ਦੇਖੋ ਇਟਲੀ 'ਚ ਪੰਜਾਬੀਆਂ ਦਾ ਰਹਿਣ ਸਹਿਣ, ਘਰ 'ਚ ਤੰਦੂਰ, ਚੁੱਲ੍ਹੇ, ਮੰਜੇ, ਫੌਜਾਂ ਲਗਾ ਰਹੀਆਂ ਨੇ ਖੁੱਲ੍ਹੇ ਮੈਦਾਨ ਵਿੱਚ ਰਗੜੇ। ਪਾਰਟ ਟੂ 'ਚ ਅਸੀਂ ਕੀਤੀ ਸੀ ਘੋੜਸਵਾਰੀ। ਹੁਣ ਜਿੱਥੇ ਅਸੀਂ ਜਾ ਰਹੇ ਹਾਂ, ਇਹ ਰਹਿੰਦੇ ਤੇ ਇਟਲੀ 'ਚ ਨੇ, ਪਰ ਇਹਨਾਂ ਦਾ ਰਹਿਣ ਸਹਿਣ ਪੂਰਾ ਪੰਜਾਬ ਵਰਗਾ ਹੈ। ਇਹ ਨੇ ਭਾਈ ਸੰਦੀਪ ਸਿੰਘ, ਜਿਨ੍ਹਾਂ ਦੇ ਅਸੀਂ ਘਰ ਆਏ ਹਾਂ। ਇਹਨਾਂ ਦੇ ਗ੍ਰਹਿ ਵਿਖੇ ਸਾਨੂੰ ਦੇਖਣ ਨੂੰ ਮਿਲਣਗੇ ਤੰਦੂਰ, ਚੁੱਲ੍ਹਾ, ਮੰਜੇ। ਉਧਰ ਮਾਤਾ ਜੀ ਪ੍ਰਸ਼ਾਦਾ ਲਾ ਰਹੇ ਨੇ ਤੇ ਇੱਥੇ ਬੈਠ ਕੇ ਅਸੀਂ ਛਕਦੇ ਹਾਂ ਆਲੂ ਪਰਾਂਠੇ ਦੇ ਨਾਲ ਲੱਸੀ। ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸਭਾ ਬੈਰਗੈਮੋ ਕੋਰਤੇਨੋਵਾ। ਇਸ ਗੁਰੂ ਘਰ ਦਾ ਦੀਵਾਨ ਹਾਲ ਇਟਲੀ ਦੇ ਸਾਰੇ ਗੁਰਦੁਆਰਿਆਂ ਤੋਂ ਵੱਡਾ ਹੈ। ਇਟਲੀ 'ਚ ਜਦੋਂ ਵੀ ਹੋਲਾ ਮਹੱਲਾ ਮਨਾਇਆ ਜਾਂਦਾ ਤੇ ਇਹ ਦੀਵਾਨ ਹਾਲ ਪੂਰਾ ਸੰਗਤਾਂ ਦੇ ਨਾਲ ਭਰਿਆ ਹੁੰਦਾ ਹੈ ਤੇ ਇਟਲੀ ਵਿੱਚ ਹੋਲੇ ਮਹੱਲੇ ਦੀ ਸ਼ੁਰੂਆਤ ਵੀ ਇਸੇ ਹੀ ਗੁਰੂ ਘਰ ਤੋਂ ਹੋਈ ਸੀ। ਆ ਫੌਜਾਂ ਨੇ ਹੁਣ ਸਲੋਤਰ ਕੁੰਡਾ ਚੱਕ ਲਿਆ ਰਗੜਾ ਲਾਉਣ ਲਈ। ਜੋਰਾਵਰ ਸਿੰਘ ਜੀ ਦੱਸ ਰਹੇ ਸਨ ਕਿ ਆ ਜਿਹੜੀ ਗਰਾਊਂਡ ਆ, ਇਹ ਇਟਲੀ ਦੀ ਸਰਕਾਰ ਵੱਲੋਂ ਗੁਰੂ ਘਰ ਦੇ ਨਾਂ ਕਰ ਦਿੱਤੀ ਆ ਤੇ ਹਰ ਸਾਲ ਇਸ ਗਰਾਊਂਡ ਵਿੱਚ ਹੋਲਾ ਮਹੱਲਾ ਮਨਾਉਂਦੇ ਹੋਏ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਅਖਾੜੇ ਵੀ ਸਜਾਏ ਜਾਂਦੇ ਨੇ। ਤੇ ਅੱਜ ਫੌਜਾਂ ਇੱਥੇ ਦਾਸ ਦੇ ਆਉਣ ਤੇ ਪਿਆਰ ਵਿੱਚ ਬਾਣੀ ਪੜ੍ਹਦੇ ਹੋਏ ਲਾ ਰਹੇ ਨੇ ਰਗੜਾ।
ਬਿਰਧ ਪਾਵੈ ਸਹਿਦੇਵ ਭੇਦ ਸੋਹਣੈ ਸਿਫਰ ਬੈਸ ਪਤਾ।
ਬਹੁਤ ਬਹੁਤ ਧੰਨਵਾਦ ਆਪ ਜੀ ਦੇ ਪਿਆਰ ਸਤਿਕਾਰ ਦਾ। ਤੇ ਆਪਾਂ ਛਕਦੇ ਹਾਂ ਰਗੜਾ। ਤੁਸੀਂ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਆਨੰਦ ਮਾਣਦੇ ਰਹੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ।